ਇੱਕ ਜੁਆਇੰਟ ਸਾਂਝਾ ਸੈਂਟਰਲ ਏਜੰਸੀ ਨਾਲ ਤੇ ਮਨਿਹਰਕੋਟਲਾ ਪੁਲਿਸ ਨੇ ਇੱਕ ਆਪਰੇ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਸਫਲਤਾ ਹਾਸਲ ਕੀਤੀ ਹੈ ਜਿਹੜੀ 8 ਤਰੀਕ ਨੂੰ ਇੱਕ ਪਰਚਾ ਦਿੱਤਾ ਸੀਗਾ ਜਿਹਦੇ ਵਿੱਚ ਦੇਸ਼ ਦੇ ਪ੍ਰਤੀ ਗੈਰ ਗਤੀਵਿਧੀਆਂ ਤੇ ਜਾ ਇਨਫੋਰਮੇਸ਼ਨ ਸ਼ੇਅਰ ਕਰਨ ਬਾਰੇ ਅਸੀਂ ਪਰਚਾ ਦਿੱਤਾ ਸੀ ਉਹਦੇ ਵਿੱਚ ਇੱਕ 32 ਸਾਲ ਦੀ ਲੇਡੀ ਪਹਿਲੇ ਅਰੈਸਟ ਕੀਤੀ ਜਦੋਂ ਅਰੈਸਟ ਕੀਤੀ ਉਹਦੇ ਕੋਲ ਡਿਟੇਲ ਦੇ ਪੁੱਛਗਿੱਛ ਜਦੋਂ ਸ਼ੁਰੂ ਕੀਤਾ ਉਹਦੇ ਵਿੱਚ ਜਦੋਂ ਮੋਬਾਈਲ ਉਹਦੇ ਦੇਖੇ ਕੁਝ ਉਹਦੀਆਂ ਡਾਊਟਫੁਲ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਨਿਕਲੀਆਂ ਫਿਰ ਡਿਟੇਲ ਦੇ ਪੁੱਛਕਿਸ਼ ਤੋਂ ਬਾਅਦ ਫਿਰ ਇੱਕ ਬੰਦਾ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਦਾ ਹੈ ਉਹਦੇ ਨਾਲ ਉਹ ਸੰਪਰਕ ਚਾਈ ਸੀ ਇਹ ਲੜਕੀ ਇੱਥੋਂ ਵੀਜ਼ਾ ਲਵਾਨ ਗਈ ਸੀ ਪਾਕਿਸਤਾਨ ਦਾ ਤੇ ਉੱਥੇ ਜਿਹੜਾ ਲੜਕਾ ਸੀ ਉਹਦੇ ਸੰਪਰਕ ਚਾਈ ਸੀ ਉਦੋਂ ਬਾਅਦ ਉਹਨਾਂ ਨਾਲ ਜਨਮਸ਼ਾਨ ਦੇ ਵਿੱਚ ਕੋਈ ਇਨਫੋਰਮੇਸ਼ਨ ਜਿਹੜੀਆਂ ਲੋਕਲ ਲੈਵਲ ਤੇ ਜਾਂ ਆਪਣੀ ਸਟੈਬਲਿਸ਼ਮੈਂਟ ਮਾਰੇ ਉਹਦੇ ਬਾਰੇ ਇਨਫੋਰਮੇਸ਼ਨ ਸ਼ੇਅਰ ਕੀਤੀ ਫਿਰ ਡਿਟੇਲ ਦੇ ਅੱਗੇ ਜਾ ਕੇ ਪਤਾ ਲੱਗਿਆ ਵੀ ਉਹਨੇ ਜਿਹੜਾ ਪਾਕਿਸਤਾਨ ਹਾਈ ਕਮਿਸ਼ਨ ਦਾ ਬੰਦਾ ਸੀਗਾ ਉਹਨੇ ਇੱਕ ਹੋਰ ਬੰਦੇ ਨੂੰ 20000 ਕਹਿ ਕੇ ਇੱਕ ਲੜਕੀ ਦੇ ਅਕਾਊਂਟ ਚ ਪਾਇਆ ਜਿਹੜਾ ਕਿ ਅੱਗੇ ਵੀ ਥੋੜੇ ਥੋੜੇ ਕਾ ਪੈਸੇ ਕਰਕੇ ਸ਼ੇਅਰ ਕੀਤੇ ਗਏ ਸੋ ਇਹਦੇ ਵਿੱਚ ਅਸੀਂ ਦੋ ਬੰਦੇ ਜਿਨੇ ਪੈਸੇ ਪਵਾਏ ਸੀਗੇ ਇੱਕ ਲੜਕੀ ਨੂੰ ਅਸੀਂ ਅਰੈਸਟ ਕੀਤਾ ਜਿਹੜੇ ਕਿ ਸਾਡੇ ਕੋਲੇ ਕੱਲ ਤੱਕ ਰਿਮਾਂਡ ਤੇ ਹੈ ਤੇ ਇਹਦੇ ਵਿੱਚ ਟੋਟਲ ਤਿੰਨ ਬੰਦੇ ਅਸੀਂ ਨਾਮਿਨੇਟ ਕੀਤੇ ਆ ਅੱਗੋਂ ਜਿਹੜੇ ਵੀ ਰਿਮਾਂਡ ਤੇ ਉਹ ਗੱਲਬਾਤ ਆਊਗੀ ਉਹ ਡਿਟੇਲ ਚ ਪੁੱਛ ਕੇ ਅੱਗੇ ਅਸੀਂ ਇਦਾਂ ਕਸਾ ਕਰਾਂਗੇ ਜੇ ਆਪਾਂ ਗੱਲ ਕਰੀਏ ਕਿਹੜੀਆਂ ਜਈਆਂ ਜਾਣਕਾਰੀਆਂ ਹਨ ਜਿਹੜੀਆਂ ਲੀਕ ਜਿਹੜੀਆਂ ਕਿ ਆਪਣੇ ਦੇਸ਼ ਦੇ ਸੀਕ੍ਰੀਟ ਚੀਜ਼ਾਂ ਹੁੰਦੀਆਂ ਕੋਈ ਇਸਟੈਬਲਿਸ਼ਮੈਂਟਸ ਹੈ ਕੋਈ ਆਰਮੀ ਇਸਟੈਬਲਿਸ਼ਮੈਂਟਸ ਹੈ ਕੋਈ 에어 ਫੋਰਸ ਹੈ ਜਗਰਾਉਂ ਦੇ ਨੇੜੇ ਇਨਫੋ ਆਪਣਾ 에어 ਫੋਰਸ ਸਟੇਸ਼ਨ ਹੈਗਾ ਫਿਰ ਆਪਣੇ ਬਰਨਾਲੇ ਹੈ ਕੋਈ ਬਠਿੰਡੇ ਇਦਾਂ ਦੀਆਂ ਗੱਲਾਂ ਬਾਤਾਂ ਸ਼ੇਅਰ ਕਰਨੀਆਂ ਜਿਹੜੀਆਂ ਕਿ ਆਪਣੇ ਕੰਟਰੀ ਦੇ ਬਾਰੇ ਜਿਹੜੀਆਂ ਨਹੀਂ ਠੀਕ ਹੈਗੀਆਂ ਬਾਹਰ ਸ਼ੇਅਰ ਕਰਨੀਆਂ ਉਦਾਂ ਦੀਆਂ ਚੀਜ਼ਾਂ ਸ਼ੇਅਰ ਕਰਦੇ ਸੀ ਸਰ ਹਾਈ ਮਿਸ਼ਨ ਦਾ ਵੀ ਅਧਿਕਾਰੀ ਸੀ ਹਾਈ ਕਮਿਸ਼ਨ ਦਾ ਜਿਹੜਾ ਦੱਸਿਆ ਵੀ ਪਾਕਿਸਤਾਨ ਹਾਈ ਕਮਿਸ਼ਨ ਦਾ ਜਿਹੜਾ ਇੱਕ ਮੈਂਬਰ ਸੀਗਾ ਉੱਥੇ ਜਿਹੜਾ ਕੰਮ ਕਰ ਰਿਹਾ ਸੀਗਾ ਉਹ ਇਹਨੂੰ ਮੇਨ ਇਹਨੂੰ ਇਹਦੇ ਨਾਲ ਸਾਰਾ ਸੰਪਰਕ ਸੀਗਾ ਤੇ ਜੋ ਜੋ ਜਵੇਂ ਉਹ ਕਹਿੰਦਾ ਸੀਗਾ ਉਹਦੇ ਪੈਸੇ ਪਾਉਂਦਾ ਸੀ ਉਸ ਨਾਲ ਉਹਲੇ ਕੰਮ ਕਰਦੇ ਸੀ।ਔਰ ਸਰ ਟ੍ਰਾਂਜੈਕਸ਼ਨ ਕਿੰਨੀ ਹੋਈਆਂ ਕੀ ਫੋਨ ਤੋਂ ਮਿਲਿਆ ਹਜੇ ਤੱਕ ਟੋਟਲ 20 30 ਹਜ਼ਾਰ ਦੀ ਜਿਹੜੀ ਹੈਗੀ ਹੈ ਟ੍ਰਾਂਜੈਕਸ਼ਨ ਕਲੀਅਰ ਹੋਈ ਹੈ ਜਿਹਦੇ ਕੋਲੋਂ 20 ਹਜ਼ਾਰ ਜਿਹਦੇ ਕੋਲ ਆਇਆ ਸੀ ਉਹ ਅਸੀਂ ਬੰਦਾ ਅਰੈਸਟ ਕਰ ਲਿਆ। ਉਨ ਕੱਲ ਅਸੀਂ ਬੈਂਕਸ ਦੇ ਵਿੱਚ ਡਿਟੇਲ ਜਿਹੜੇ ਯੂਪੀਆਈ ਜਿਹੜੇ ਅੱਗੇ ਪੈਸੇ ਗਏ ਆ ਉਹਦੀ ਡਿਟੇਲ ਦੇ ਵਿੱਚ ਪਤਾ ਕਰਕੇ ਜਿਹੜੇ ਹੋਰ ਕੌਣ-ਕੌਣ ਬੰਦੇ ਦੇ ਵਿੱਚ ਆ ਫਿਰ ਅੱਗੇ ਦੀ ਫਰਦ ਤਫਤੀਸ਼ ਕਰਾਂਗੇ ਸਰਦਕ ਦੇਸ਼ ਦੀ ਸੁਰੱਖਿਆ ਨੂੰ ਸੀਰ ਲਾਉਣ ਦੀ ਕਾਫੀ ਜ਼ਿਆਦਾ ਬਿਲਕੁਲ ਕਿਉਂਕਿ ਜੇਸਰ ਨਾਲ ਦੇਸ਼ ਦੇ ਹਾਲਾਤ ਚੱਲ ਰਿਹਾ ਆਪਣਾ ਜਿਹੜਾ ਵਾਰ ਚੱਲ ਰਹੀ ਹੈ ਪਾਕਿਸਤਾਨ ਤੇ ਇੰਡੀਆ ਦੀ ਖਾਸ ਕਰਕੇ ਉਸ ਟਾਈਮ ਤੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਸੀ ਜਿਹੜੀਆਂ ਕਿ ਆਪਣੇ ਦੇਸ਼ ਵਾਸਤੇ ਠੀਕ ਨਹੀਂ ਸੀ ਤੇ ਉਸ ਚ ਪਾਕਿਸਤਾਨ ਨੂੰ ਚੀਜ਼ਾਂ ਦਾ ਫਾਇਦਾ ਮਿਲ ਸਕਦਾ ਸੀ ਤੇ ਉਸ ਚੀਜ਼ਾਂ ਦਾ ਇੱਕ ਬੜਾ ਅੱਛਾ भी एक नेटवर्क ब्रेक होया टाइम टू टाइम अगर थोड़ा जमता सा